ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਸਾਹਿਬ ਕਦੇ ਤਾਂ ਇਹ ਕਹਿ ਦਿੰਦੇ ਨੇ ਕਿ ਭਾਰਤ ਦੇ ਉੱਪਰ ਤਦ ਤੱਕ ਟੈਰਿਫ ਵਧਦਾ ਜਾਊਗਾ ਜਦ ਤੱਕ ਭਾਰਤ ਰੂਸ ਦੇ ਕੋਲੋਂ ਤੇਲ ਲੈਣਾ ਬੰਦ ਨਹੀਂ ਕਰਦਾ, ਪਰ ਪਤਾ ਹੀ ਨਹੀਂ ਲੱਗਦਾ ਟਰੰਪ ਸਾਹਿਬ ਦਾ ਕਦੋਂ U-Turn ਲੈ ਜਾਣ। ਅੱਜ ਇੱਕ ਨਵੀਂ ਖਬਰ ਆ ਗਈ ਕਿ ਅੱਜ ਮਾਰ ਗਏ ਨੇ U-Turn. ਉਹ ਕਹਿ ਰਹੇ ਨੇ ਕਿ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਮੇਰੇ ਮਿੱਤਰ ਹੈਗੇ ਨੇ ਤੇ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਇਸ ਦਾ ਹੱਲ ਕਰ ਲੈਣਾ। ਚੁਗਾਵਾਂ ਸਾਹਿਬ ਕੋਲ ਨੇ ਇਸ ਖਬਰ ਦੀ ਜ਼ਿਆਦਾ ਜਾਣਕਾਰੀ। ਜੀ ਚੁਗਾਵਾਂ ਸਾਹਿਬ।
ਹਾਂਜੀ ਚੰਦ ਸਾਹਿਬ, ਬਿਲਕੁਲ ਤੁਸੀਂ ਦਰੁਸਤ ਗੱਲ ਕੀਤੀ ਹੈ ਕਿ ਟਰੰਪ ਸਾਹਿਬ ਜਿਹੜੇ ਆ ਦਬਕੇ ਵੀ ਬਹੁਤ ਛੇਤੀ ਮਾਰਦੇ ਆ ਤੇ U-Turn ਵੀ ਬੜੀ ਛੇਤੀ ਲੈ ਜਾਂਦੇ ਆ। ਆਪਾਂ ਪਿੱਛੇ ਜੇ ਦੇਖਦੇ ਆਏ ਆ ਕਿ ਚਾਹੇ ਉਹ ਚੀਨ ਦੇ ਪ੍ਰੈਜ਼ੀਡੈਂਟ ਹੋਣ, ਜਦੋਂ ਚੀਨ ਦੇ ਉੱਪਰ ਨਵੇਂ-ਨਵੇਂ ਟੈਰਿਫ ਲਾਉਣ ਦੀਆਂ ਗੱਲਾਂ ਕੀਤੀਆਂ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਚੀਨ ਦਾ ਸਮਾਨ ਹੀ ਨਹੀਂ ਲੈਣਾ, ਅਸੀਂ ਉੱਥੇ ਚੀਨ ਨੂੰ ਕੋਈ ਵੀ ਏਡ ਨਹੀਂ ਦੇਣੀ, ਚੀਨ ਨੂੰ ਅਸੀਂ ਦਬਾ ਲਵਾਂਗੇ। ਬਾਅਦ ਵਿੱਚ ਗੱਲਾਂ ਇਹ ਵੀ ਚੱਲੀਆਂ ਕਿ ਹੁਣ ਸਿਰਫ ਤੇ ਸਿਰਫ ਮੇਕ ਇਨ ਅਮਰੀਕਾ ਹੋਊਗਾ, ਕੋਈ ਵੀ ਚੀਜ਼ ਇੱਥੇ ਚਾਈਨਾ ਦੀ ਨਹੀਂ ਵਿਕੂਗੀ। ਲੋਕ ਬੜੇ ਖੁਸ਼ ਸੀਗੇ ਟਰੰਪ ਸਾਹਿਬ ਤੋਂ ਜਿਹੜੇ ਇਹਨਾਂ ਦੇ ਸਪੋਰਟਰ ਹੈ, ਪਰ ਗੱਲਾਂ ਜਦੋਂ ਵਿੱਚੋਂ ਨਿਕਲ ਕੇ ਆਉਂਦੀਆਂ, ਮੈਨੂੰ ਲੱਗਦਾ ਕਿ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਦਬਕੇ ਆ ਨਾ, ਉਹ ਉੱਪਰੋਂ ਉੱਪਰੋਂ ਹੁੰਦੇ ਆ ਮੀਡੀਆ ਨੂੰ ਦਿਖਾਉਣ ਵਾਸਤੇ, ਅੰਦਰੋਂ ਕੁਝ ਗੱਲਾਂ ਹੋਰ ਹੀ ਹੁੰਦੀਆਂ, ਕਿਉਂਕਿ ਹੈ ਇਹ ਅੰਦਰੋਂ ਬਿਜ਼ਨਸਮੈਨ ਨੇ। ਤੁਹਾਨੂੰ ਪਤਾ ਹੀ ਹੈ ਜਿਹੜੇ ਬਿਜ਼ਨਸਮੈਨ ਹੁੰਦੇ ਆ ਉਹ ਗੱਲਾਂ ਦਿਖਾਉਣ ਨੂੰ ਕੁਝ ਹੋਰ ਕਰਦੇ ਆ, ਪਰ ਅਸਲ ਵਿੱਚ ਜਿਹੜੀ ਕਾਰਵਾਈ ਅੰਦਰੋਂ ਚੱਲਦੀ ਹੁੰਦੀ ਆ ਉਹ ਕੁਝ ਹੋਰ ਹੁੰਦੀ ਆ। ਭਾਵੇਂ ਆਏ ਦਿਨ ਕੋਈ ਨਾ ਕੋਈ ਗੱਲ ਬਾਹਰ ਨਿਕਲ ਕੇ ਆਉਂਦੀ ਰਹਿੰਦੀ ਆ ਕਿ ਹੁਣ ਇੰਡੀਆ ਦੇ ਉੱਤੇ ਆਹ ਸੈਂਕਸ਼ਨ ਲਾ ਦੇਣੀ ਆ, ਇੰਨਾ ਟੈਰਿਫ ਲਾ ਦੇਣਾ ਆ। ਅਜੇ ਕੱਲ੍ਹ ਪਰਸੋਂ ਦੀਆਂ ਗੱਲਾਂ ਸੀ, ਇਹਨਾਂ ਦਾ ਇੱਕ ਮੰਤਰੀ ਕਹਿ ਰਿਹਾ ਸੀਗਾ ਕਿ ਅਸੀਂ ਭਾਰਤ ਦੇ ਨਾਲ ਗੱਲਬਾਤ ਚੱਲਦੀ ਪਈ ਆ, 1-2 ਮਹੀਨਿਆਂ ਵਿੱਚ ਭਾਰਤ ਸਾਡੇ ਕੋਲੋਂ ਆਪ ਖੁਦ ਆਏਗਾ ਤੇ ਨਾਲ ਮਾਫੀ ਵੀ ਮੰਗੇਗਾ। ਪਰ ਅੱਜ ਜਦੋਂ ਜਿਹੜੀ ANI ਹੈ, ਜਿਹੜੀ ਏਜੰਸੀ ਹੈ, ਉਹਦੇ ਨਾਲ ਗੱਲਬਾਤ ਕਰਦਿਆਂ ਟਰੰਪ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਭਾਰਤ ਹੈ ਉਹ ਸਾਡਾ ਬਹੁਤ ਵਧੀਆ ਦੋਸਤ ਹੈ, ਬਹੁਤ ਵਧੀਆ ਮਿੱਤਰ ਹੈ, ਸਾਡੇ ਭਾਰਤ ਨਾਲ ਰਿਸ਼ਤੇ ਬੜੇ ਵਧੀਆ ਆ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜਾ ਭਾਰਤ ਹੈ ਉਹ ਰੂਸ ਦੇ ਕੋਲੋਂ ਤੇਲ ਖਰੀਦਣਾ ਬੰਦ ਨਹੀਂ ਕਰ ਰਿਹਾ। ਭਾਵੇਂ ਕਿ ਇੱਕ ਦਿਨ ਪਹਿਲਾਂ ਹੀ ਟਰੰਪ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਚੀਨ ਦੇ ਨਾਲ ਮਿਲਣ ਕਰਕੇ ਅਸੀਂ ਭਾਰਤ ਨੂੰ ਗਵਾ ਲਿਆ, ਤੇ ਪਰ ਅੱਜ ਗੱਲ ਦੂਸਰੇ ਪਾਸੇ ਤੁਰ ਪਈ ਹੈ, ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ, ਭਾਰਤ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ, ਇੰਡੀਆ ਦਾ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ MODI ਜਿਹੜਾ ਉਹ ਮੇਰਾ ਮਿੱਤਰ ਹੈ ਔਰ ਸਾਡੀ ਗੱਲਬਾਤ ਜਿਹੜੀ ਹੈ ਉਹ ਕਿਸੇ ਗੱਲੋਂ ਵੀ ਖਰਾਬ ਨਹੀਂ ਹੋਈ ਤੇ ਅਸੀਂ ਉਹ ਗੱਲਬਾਤ ਜਿਹੜੀ ਹੈ ਪੂਰੀ ਕਰਾਂਗੇ ਔਰ ਸਾਡਾ ਵਪਾਰ ਜਿਹੜਾ ਉਹ ਵਧੀਆ ਤਰੀਕੇ ਨਾਲ ਚੱਲੇਗਾ। ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਇਸ ਟਾਈਮ ਇੰਡੀਆ ਦੇ ਜਿਹੜਾ ਉਹਨਾਂ ਦਾ ਫੋਰਨ ਮਿਨਿਸਟਰ ਹੈ, ਜਾਂ ਇਸ ਤਰ੍ਹਾਂ ਕਹਿ ਲਓ ਕਿ ਜਿਹੜੇ ਉਹਨਾਂ ਦੇ ਅੱਗੇ ਗੱਲਾਂ ਬਾਤਾਂ ਕਰਨ ਵਾਲੇ ਉਹਨਾਂ ਦੇ ਮਿਨਿਸਟਰ ਹੈਗੇ ਆ, ਜਿਨ੍ਹਾਂ ਦੀ ਇਸ ਟਾਈਮ ਮੀਟਿੰਗਾਂ ਜਿਹੜੀਆਂ ਆ USA ਦੇ ਮਹਿਕਮਿਆਂ ਦੇ ਨਾਲ, ਜਿਹੜੇ ਮੰਤਰੀ ਨੇ ਉਹਨਾਂ ਦੇ ਨਾਲ ਚੱਲਦੀਆਂ ਪਈਆਂ। ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਹਨਾਂ ਦੀ ਈ-ਕਮਰਸ ਦੇ ਉੱਤੇ ਹੋ ਰਹੀ ਹੈ, ਕਿਉਂਕਿ ਵਪਾਰਕ ਦੋਨਾਂ ਦੇਸ਼ਾਂ ਦੇ ਜਿਹੜੇ ਹੈਗੇ ਆ ਰਿਸ਼ਤੇ ਉਹ ਬਹੁਤ ਪੁਰਾਣੇ ਆ, ਕਿਉਂਕਿ ਇੰਡੀਆ ਦਾ ਵਪਾਰ ਜਿਹੜਾ ਆ ਉਹ ਮੈਨੂੰ ਨਹੀਂ ਲੱਗਦਾ ਕਿ ਅਮਰੀਕਾ ਤੋਂ ਬਿਨਾਂ ਕੋਈ ਵੱਡੇ ਪੱਧਰ ਤੇ ਚੱਲ ਸਕਦਾ ਹੈ, ਜਾਂ ਅਮਰੀਕਾ ਦਾ ਵੀ ਬਹੁਤ ਵੱਡਾ ਵਪਾਰ ਜਿਹੜਾ ਇੰਡੀਆ ਤੋਂ ਆਉਂਦਾ ਉਹ ਇਹਨਾਂ ਦੇ ਬਿਨਾਂ ਚੱਲ ਸਕਦਾ ਹੈ। ਭਾਵੇਂ ਤਲਖੀ ਭਰੀਆਂ ਗੱਲਾਂ ਆਉਂਦੀਆਂ ਰਹੀਆਂ ਨੇ, ਪਰ ਹੁਣ ਇੰਨੀ ਛੇਤੀ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ U-Turn ਮਾਰਦਿਆਂ ਹੋਇਆਂ MODI ਨੂੰ ਆਪਣਾ ਬਹੁਤ ਵਧੀਆ ਮਿੱਤਰ ਵੀ ਕਿਹਾ। ਤੇ ਸ਼ੁੱਕਰਵਾਰ ਦੀ ਗੱਲ ਹੈ ਕਿ ਨਿਊਜ਼ ਏਜੰਸੀ ਜਿਹੜੀ ANI ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ MODI ਜਿਹੜੇ ਨੇ ਉਹ ਮੇਰੇ ਵਧੀਆ ਦੋਸਤ ਸੀ ਤੇ ਦੋਸਤ ਰਹਿਣਗੇ। ਤੇ ਉਹਨਾਂ ਨੇ ਕਿ PM MODI ਨੂੰ ਇੱਕ ਬੜਾ ਮਹਾਨ ਪ੍ਰਧਾਨ ਮੰਤਰੀ ਵੀ ਕਹਿ ਦਿੱਤਾ। ਉਹਨਾਂ ਨੇ ਇਹ ਵੀ ਕਹੀ ਕਿ ਅਮਰੀਕਾ ਭਾਰਤ ਦੇ ਸਬੰਧਾਂ ਨੂੰ ਬਹੁਤ ਖਾਸ ਰਿਸ਼ਤੇ ਆ, ਬਹੁਤ ਖਾਸ ਸਬੰਧ ਆ।
ਕਿਆ ਬਾਤ।
ਤੇ ਨਾਲ ਉਹਨਾਂ ਨੇ ਕਿਹਾ ਕਿ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਦੇ ਵਿੱਚ ਕੋਈ ਵੀ ਚਿੰਤਾ ਕਰਨ ਵਾਲੀ ਗੱਲ ਨਹੀਂ ਹੈ। ਭਾਵੇਂ ਕਿ ਕਈ ਵਾਰ ਇਹੋ ਜਿਹੇ ਪਲ ਆਉਂਦੇ ਆ ਜਦੋਂ ਪ੍ਰੈਜ਼ੀਡੈਂਟ ਸਾਹਿਬ ਇੰਡੀਆ ਨੂੰ ਕਿਤੇ ਨਾ ਕਿਤੇ ਤਾੜਨਾ ਵੀ ਕਰਦੇ ਆ। ਜਦੋਂ ਪਿੱਛੇ ਜੇ ਇੰਡੀਆ ਤੇ ਪਾਕਿਸਤਾਨ ਦੀ ਜੰਗ ਲੱਗੀ ਸੀ, ਉਹ ਤੁਹਾਨੂੰ ਲੱਗਦਾ ਤੁਸੀਂ ਦੇਖਦੇ ਹੋ ਕਈ ਵੀਡੀਓ ਅਜੇ ਤੱਕ ਵੀ ਘੁੰਮ ਰਹੀਆਂ ਜਿਹਦੇ ਵਿੱਚ ਉਹ ਸਾਫ਼ ਕਹਿੰਦੇ ਦਿਖਾਈ ਦਿੰਦੇ ਆ ਜਿਹੜੇ ਕਹਿ ਲਓ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਤੇ ਇੰਡੀਆ ਦੇ ਪ੍ਰਧਾਨ ਮੰਤਰੀ ਨੂੰ ਕਿ ਜੇ ਤੁਸੀਂ ਟ੍ਰੇਡ ਕਰਨਾ ਹੈ, ਯਾਨੀ ਕਿ ਬਿਜ਼ਨਸ ਕਰਨਾ ਹੈ, ਵਪਾਰ ਕਰਨਾ ਹੈ, ਕਿ ਜਾਂ ਤੁਸੀਂ ਲੜਾਈ ਕਰਨੀ ਹੈ। ਜੇ ਤੁਸੀਂ ਲੜਾਈ ਕਰਨੀ ਹੈ ਤੇ ਫਿਰ ਤੁਹਾਨੂੰ ਅਸੀਂ ਵਪਾਰ ਨਹੀਂ ਕਰਨ ਦਿਆਂਗੇ, ਤੇ ਜੇ ਤੁਸੀਂ ਵਪਾਰ ਕਰਨਾ ਤੇ ਲੜਾਈ ਬੰਦ ਕਰੋ। ਕਹਿੰਦੇ ਮੈਂ 5 ਘੰਟਿਆਂ ਦੇ ਵਿੱਚ ਵਿੱਚ ਦੋਵਾਂ ਦੇਸ਼ਾਂ ਦੀ ਲੜਾਈ ਬੰਦ ਕਰਾਤੀ ਸੀ। ਤੇ ਜਿਹੜੀਆਂ ਹੁਣ ਇਹ ਗੱਲਾਂ ਸਾਰੀਆਂ ਵਪਾਰ ਦੀਆਂ, ਕਿਉਂਕਿ ਟੈਰਿਫ ਵਾਰ ਜਿਹੜੀ ਹੈ ਉਹ ਜਦੋਂ ਦੇ ਟਰੰਪ ਸਾਹਿਬ ਆਏ ਨੇ ਉਦੋਂ ਦੀ ਇਹ ਟੈਰਿਫ ਵਾਰ ਚੱਲਦੀ ਪਈ ਹੈ। ਤੇ ਇਸ ਟੈਰਿਫ ਨੀਤੀ ਦੇ ਵਿੱਚ ਹੀ ਹੁਣੇ ਆਪਾਂ ਦੇਖ ਰਹੇ ਹਾਂ ਕਿ ਇਸ ਟਾਈਮ ਭਾਰਤ ਦੇ ਉੱਤੇ 50% ਜਿਹੜਾ ਉਹ ਟੈਰਿਫ ਲੱਗਾ ਹੋਇਆ ਤੇ ਚੱਲ ਰਿਹਾ, ਅਜੇ ਵੀ ਉਹ ਹਟਾਇਆ ਨਹੀਂ ਗਿਆ। ਪਰ ਜਿਹੜੇ ਇੰਡੀਆ ਦੇ ਵਿਦੇਸ਼ ਮੰਤਰੀ ਜਾਂ ਵਿਦੇਸ਼ ਮਹਿਕਮਾ ਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀ ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਹੈ, ਬੜੀ ਵਧੀਆ ਜਿਹੜੀ ਉਹ ਗੱਲਬਾਤ ਇਸ ਟਾਈਮ ਹੋ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੀ ਜਿਹੜੀ ਹੈ ਉਹ ਖਬਰ ਸਾਹਮਣੇ ਆਏਗੀ। ਤੇ ਇਹਨਾਂ ਦੇ ਆਪਸ ਵਿੱਚ ਜਿਹੜੇ ਕਹਿ ਲਓ ਕਿ ਮੀਡੀਆ ਦੇ ਵਿੱਚ ਜਿਹੜੇ ਹੁਣ ਸਬੰਧ ਜਿਹੜੇ ਵਿਗੜੇ ਹੋਏ ਆ, ਲੱਗਦਾ ਕਿ ਉਹਨਾਂ ਵਿੱਚ ਕੋਈ ਨਾ ਕੋਈ ਸੁਧਾਰ ਵੀ ਆਏਗਾ। ਤੇ ਗੱਲ ਇਹ ਵੀ ਦੱਸਦੀ ਹੈ ਕਿ ਇਹਨਾਂ ਦੇ ਜਿਹੜੇ ਵਿਦੇਸ਼ ਮੰਤਰਾਲੇ ਨੇ ਉਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ ਲਗਾਤਾਰ ਚੱਲਦੀਆਂ ਪਈਆਂ ਨੇ, ਚਾਹੇ ਇੰਡੀਆ ਵਿੱਚ ਹੈ ਚਾਹੇ ਇੱਥੇ ਹੈ, ਕਿਉਂਕਿ ਬਿਜ਼ਨਸ ਜਿਹੜੇ ਆ ਉਹਨਾਂ ਦੋਵਾਂ ਦੇਸ਼ਾਂ ਦੇ ਆਪਸ ਵਿੱਚ ਜਿਹੜੇ ਆ ਉਹ ਚੱਲਣੇ ਜ਼ਰੂਰੀ ਹੈ, ਕਿਉਂਕਿ ਜੇ ਇਹ ਬਿਜ਼ਨਸ ਵਧੀਆ ਨਹੀਂ, ਵਪਾਰਕ ਵਧੀਆ ਨਹੀਂ ਚੱਲਦੇ, ਤਾਂ ਉਹਦੇ ਨਾਲ ਜਿਹੜੀ ਇੱਥੇ ਦੀ ਜਨਤਾ ਆ ਜਾਂ ਇੰਡੀਆ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਉੱਤੇ ਬੜਾ ਵੱਡਾ ਅਸਰ ਪੈਣਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਅਮਰੀਕਾ ਤੋਂ ਉੱਥੇ ਜਾਂਦੀਆਂ ਨੇ ਉਹ ਬਹੁਤ ਜ਼ਰੂਰੀ ਨੇ ਉੱਥੇ, ਤੇ ਜਿਹੜੀਆਂ ਭਾਰਤ ਤੋਂ ਇੱਥੇ ਕੁਝ ਚੀਜ਼ਾਂ ਆਉਂਦੀਆਂ, ਚਾਹੇ ਉਹ ਦਵਾਈਆਂ ਆ, ਚਾਹੇ ਉਹ ਗੋਲਡ ਹੈਗਾ ਆ, ਜਾਂ ਕਹਿ ਲਓ ਕਿ ਜਿਹੜੇ ਖਾਣ ਵਾਲੇ ਪਦਾਰਥ ਹੈਗੇ ਆ ਉਹ ਜਿਹੜੇ ਆਉਂਦੇ ਆ, ਜੇ ਉਹਨਾਂ ਤੇ ਇਹ ਟੈਰਿਫ ਜਾਰੀ ਰਹਿੰਦਾ ਤੇ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਇੱਕ ਦਿਨ ਗੱਲਬਾਤ ਕੀਤੀ ਸੀ ਕਿ ਮਹਿੰਗਾਈ ਦਰ ਜਿਹੜੀ ਆ ਉਹ ਵੀ ਵਧੂਗੀ, ਬੇਰੁਜ਼ਗਾਰੀ ਵੀ ਵਧੂਗੀ, ਕਿਉਂਕਿ ਇਹ ਸਾਰਾ ਕੁਝ ਅਸਲ ਵਿੱਚ ਭਾਰਤ ਨੂੰ ਵੀ ਪਤਾ, ਇੰਡੀਆ ਨੂੰ ਵੀ ਪਤਾ ਆ ਕਿ ਜਿਹੜੇ ਉਹਨਾਂ ਦੇ ਵਪਾਰਕ ਰਿਸ਼ਤਿਆਂ ਦੇ ਵਿੱਚ ਜੇ ਇਹ ਜਿਹੜੀ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਬਹੁਤ ਵੱਡਾ ਜਿਹੜਾ ਉਹਨਾਂ ਦਾ ਵਪਾਰਕ ਹਿੱਸਾ ਹੈਗਾ ਜਿਹੜਾ ਉੱਥੇ ਇਸ ਟਾਈਮ ਵੱਡੇ ਵੱਡੇ ਜਹਾਜ਼ ਖੜੇ ਹੋਏ ਆ ਜਿਹੜੇ ਇੱਥੇ ਆਉਣ ਨੂੰ ਤਿਆਰ ਹੈ, ਤੋਂ ਬੜਾ ਸਮਾਨ ਜਿਹੜਾ ਉੱਥੇ ਇਸ ਟਾਈਮ ਖੜਾ ਹੋਇਆ ਇੰਡੀਆ ਦੇ ਵਿੱਚ ਜਿਹੜਾ ਐ ਨੂੰ ਆਉਣਾ ਆ। ਜੇ ਇਹ ਸਾਰੀ ਗੱਲਬਾਤ ਸਹੀ ਨਹੀਂ ਹੁੰਦੀ ਤਾਂ ਮੈਨੂੰ ਲੱਗਦਾ ਹੈ ਕਿ ਬੜੀ ਵੱਡੀ ਗੱਲਬਾਤ ਹੋ ਜਾਣੀ ਹੈ, ਕਿਉਂਕਿ ਜਦੋਂ ਤੁਹਾਡਾ ਸਮਾਨ ਉੱਥੇ ਪਿਆ ਪਿਆ ਖਰਾਬ ਹੋ ਗਿਆ, ਜਾਂ ਇਦਾਂ ਕਹਿ ਲਓ ਕਿ ਜਿਹੜੇ ਵੇਅਰ ਹਾਊਸ ਇੱਥੇ ਦੇ ਖਾਲੀ ਹੋ ਗਏ ਤੇ ਉੱਥੋਂ ਦੀ ਜਿਹੜੀ ਵਪਾਰਕ ਨੀਤੀ ਦੇ ਨਾਲ ਜਿਹੜੇ ਉੱਥੋਂ ਦੇ ਮੈਨੂਫੈਕਚਰਿੰਗ ਹੈਗੇ ਆ ਉਹਨਾਂ ਦਾ ਜੇ ਸਮਾਨ ਉੱਥੋਂ ਨਾ ਨਿਕਲਿਆ ਤੇ ਇੰਡੀਆ ਨੂੰ ਵੀ ਬਹੁਤ ਵੱਡੇ ਪੱਧਰ ਦਾ ਘਾਟਾ ਪੈਣਾ ਆ, ਕਿਉਂਕਿ ਇਹ ਦੋਵਾਂ ਦੇਸ਼ਾਂ ਦੇ ਆਪਸੀ ਜਿਹੜੇ ਵਪਾਰਕ ਸਬੰਧ ਹੈ ਜਲਦੀ ਤੋਂ ਜਲਦੀ ਸੁਧਰਨੇ ਚਾਹੀਦੇ, ਤਾਂ ਇੱਥੋਂ ਦੇ ਲੋਕਾਂ ਵਾਸਤੇ ਵੀ ਚੰਗਾ ਆ ਤੇ ਇੰਡੀਆ ਦੇ ਵਿੱਚ ਜਿਹੜੇ ਲੋਕ ਜਿਹੜੇ ਵਪਾਰ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ ਉਹਨਾਂ ਵਾਸਤੇ ਵੀ ਚੰਗੀ ਖਬਰ ਹੈ। ਚਲੋ ਦੇਖੋ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਹੈ, ਪਰ ਹਾਲ ਦੀ ਘੜੀ ਜਿਹੜਾ ਉਹ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹ ਇੰਡੀਆ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਵਧੀਆ ਦੱਸ ਰਹੇ।